ਸਿਵਲ ਡਫੈਂਸ ਅੰਮ੍ਰਿਤਸਰ ਦੇ ਡਿਵੀਜ਼ਨ ਨੰਬਰ ਤਿੰਨ ਦੀ ਮੀਟਿੰਗ ਹਿੰਦੂ ਸਭਾ ਸਕੂਲ ਢਾਬ ਖੱਟੀਕਾ ਵਿਖੇ ਡਿਵੀਜ਼ਨਲ ਵਾਰਡਨ ਮਨੀਸ਼ ਭਨੋਟ ਦੀ ਅਗਵਾਈ ਵਿੱਚ ਕੀਤੀ ਗਈ। ਇਸ ਮੌਕੇ ਜ਼ਿਲ੍ਹਾ commander Manpreet Singh Randhawa, chief warden Surjit Sharma ਅਤੇ ਡਿਪਟੀ ਚੀਫ ਵਾਰਡਨ ਰਾਜੇਸ਼ ਭਨੋਟ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਜ਼ਿਲ੍ਹਾ ਕਮਾਂਡਰ ਮਨਪ੍ਰੀਤ ਸਿੰਘ ਰੰਧਾਵਾ ਨੇ ਸਿਵਲ ਡਿਫੈਂਸ ਦੇ ਵਲੰਟੀਅਰਾਂ ਨੂੰ ਕੁਦਰਤੀ ਆਫਤਾਂ ਨਾਲ ਨਜਿੱਠਣ ਵਾਸਤੇ ਹਰ ਵੇਲੇ ਤਿਆਰ ਰਹਿਣ ਲਈ, ਪਰੇਡ ਦੀਆਂ ਅਣਸੁਖਾਵੀ ਘਟਨਾ ਵਾਪਰਨ ਵੇਲੇ ਹਾਲਾਤਾਂ ਤੇ ਕਾਬੂ ਪਾਉਣ ਲਈ ਵੀ ਵਿਸਥਾਰ ਸਹਿਤ ਜਾਣਕਾਰੀ ਦਿੱਤੀ ਅਤੇ ਨਵੀਂ ਭਰਤੀ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਮਨੋਹਰ ਸਿੰਘ ਸੈਣੀ, ਸਤਿੰਦਰਪਾਲ ਸਿੰਘ, ਭੁਪਿੰਦਰ ਸਿੰਘ, ਜਸਪਾਲ ਸਿੰਘ, ਸੁਖਦੇਵ ਸਿੰਘ, ਅਮਰਜੀਤ ਕੌਰ, ਜਸਵੀਰ ਸਿੰਘ, ਕਮਲਜੀਤ ਸਿੰਘ ਸਮੇਤ ਕਈ ਮੈਂਬਰ ਮੌਜੂਦ ਸਨ।
ਅੱਜ ਦੀ ਇਹ ਮੀਟਿੰਗ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਨੂੰ ਅਵੇਅਰ ਕਰਨ ਲਈ ਡਿਵੀਜ਼ਨ ਨੰਬਰ ਤਿੰਨ ਵਿੱਚ ਸ਼੍ਰੀ ਮਨੀਸ਼ ਭਨੋਟ ਜੀ ਅਤੇ ਸ਼੍ਰੀ ਰਜੇਸ਼ ਭਨੋਟ ਜੀ ਵੱਲੋਂ ਸਮੂਹ ਸਿਵਲ ਡਿਫੈਂਸ ਦੀ ਟੀਮ ਵੱਲੋਂ ਕਰਵਾਈ ਗਈ ਹੈ। ਇਸ ਵਿੱਚ ਅਸੀਂ ਅੰਮ੍ਰਿਤਸਰ ਦੇ ਸਾਰੇ ਆਮ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਛੋਟੀਆਂ ਦੁਰਘਟਨਾਵਾਂ ਵੱਡੀਆਂ ਦੁਰਘਟਨਾਵਾਂ ਦੇ ਰੂਪ ਨਾ ਧਾਰਨ ਕਰ ਲੈਣ। ਇਸ ਲਈ ਅਸੀਂ ਇਸ ਮਕਸਦ ਲਈ ਮਾਨਯੋਗ ਡੀਜੀਪੀ ਸ਼੍ਰੀ ਸੰਜੀਵ ਕਾਲੜਾ ਜੀ ਔਰ ਸਰਦਾਰ ਹਰਮਨਜੀਤ ਸਿੰਘ ਜੀ, ਡਿਪਟੀ ਕਮਾਂਡੈਂਟ ਜਨਰਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਡਿਵੀਜ਼ਨ ਦੀ ਅੰਮ੍ਰਿਤਸਰ ਦੇ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ।
ਅੱਜ ਦੀ ਮੀਨ ਦਾ ਮੀਟਿੰਗ ਦਾ ਮੇਨ ਮਕਸਦ ਸੀ ਕਿ ਸਿਵਲ ਡਿਫੈਂਸ ਨੂੰ ਸਟਰੋਂਗ ਕਰਨਾ, ਤਾਂ ਕਿ ਲੋਕਾਂ ਦੀ ਲੋਕਾਂ ਰਾਹੀਂ ਮਦਦ ਕਰਨ ਬਾਰੇ ਹੋਰ ਜਾਣਕਾਰੀ ਦਿੱਤੀ ਜਾਵੇ। ਦੂਸਰਾ ਮੇਨ ਮਕਸਦ ਹੁੰਦਾ ਹੈ, ਕੋਈ ਵੀ ਚੀਜ਼, ਛੋਟੀ ਚੀਜ਼ ਵੱਡੀ ਨਾ ਬਣ ਜਾਵੇ, ਛੋਟਾ ਐਕਸੀਡੈਂਟ ਵੱਡਾ ਨਾ ਬਣ ਜਾਵੇ, ਛੋਟੀ ਬਿਮਾਰੀ ਜ਼ਿਆਦਾ ਨਾ ਫੈਲ ਜਾਵੇ। ਅਗਰ ਕੋਈ ਡਿਜ਼ਾਸਟਰ ਹੁੰਦਾ ਹੈ ਤੇ ਛੋਟਾ ਡਿਜ਼ਾਸਟਰ ਵੱਡਾ ਨਾ ਬਣ ਜਾਵੇ, ਛੋਟੀ ਅੱਗ ਵੱਡੀ ਨਾ ਬਣ ਜਾਵੇ। ਉਹਨਾਂ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ ਸਿਵਲ ਡਿਫੈਂਸ ਵਾਰਡ ਨੂੰ ਹਦਾਇਤਾਂ ਦਿੱਤੀਆਂ ਗਈਆਂ ਅਤੇ ਉਹਨਾਂ ਨਾਲ ਤਾਲਮੇਲ ਰੱਖ ਕੇ ਲੋਕਾਂ ਨੂੰ ਇਹਨਾਂ ਚੀਜ਼ਾਂ ਤੋਂ ਬਚਾਇਆ ਜਾ ਸਕੇ।
ਸਿਵਲ ਡਿਫੈਂਸ ਬਾਰੇ ਚਾਨਣਾ ਪਾਇਆ, ਜਿਹੜਾ ਪਬਲਿਕ ਨੂੰ ਦੱਸਿਆ ਕਿ ਇਸ ਤਰ੍ਹਾਂ ਤਰ੍ਹਾਂ ਜੋ ਵੀ ਸ਼ਹਿਰ ਦੇ ਵਿੱਚ ਕੋਈ ਘਟਨਾ ਵਾਪਰਦੀ ਆ, ਉਹਦੇ ਬਾਰੇ ਕਿਸ ਤਰ੍ਹਾਂ ਆਪਾਂ ਉਹਦਾ ਪ੍ਰਬੰਧ ਕਰਨਾ ਵਾ। ਬਾਕੀ ਭਨੋਟ ਸਾਹਿਬ ਹੋਣਾਂ ਨੇ, ਸਾਡੇ deputy chief deputy deputy warden deputy warden ਹੈਗੇ ਆ, ਇਹਨਾਂ ਨੇ ਅੱਜ ਮੀਟਿੰਗ ਰੱਖੀ ਆਪਣੇ ਇੱਥੇ ਮਨੀਸ਼ ਮਨੀਸ਼ ਜੀ ਨੇ।
ਦੇਖੋ ਜੀ, ਇਹ ਸਾਡੀਆਂ ਜਿਹੜੀਆਂ ਮੀਟਿੰਗਾਂ ਚੱਲਦੀਆਂ ਪਈਆਂ ਸਿਵਲ ਡਿਫੈਂਸ ਦੀਆਂ, ਇਹ ਡਿਵੀਜ਼ਨ ਨੰਬਰ ਇੱਕ ਤੋਂ ਸ਼ੁਰੂ ਹੋਈਆਂ, ਅੱਜ ਤਿੰਨ ਨੰਬਰ ਤੱਕ ਅਸੀਂ ਪਹੁੰਚ ਗਏ ਹਾਂ। ਇਹ ਹਰ ਇਲਾਕੇ 'ਚ ਅਸੀਂ ਜਾ ਕੇ ਸਿਵਲ ਡਿਫੈਂਸ ਨੂੰ ਜਾਗਰੂਕ ਕਰਨਾ, ਹਰ ਇੱਕ ਨੂੰ ਦੱਸਣਾ ਕਿ ਸਿਵਲ ਡਿਫੈਂਸ ਵਿੱਚ ਜੁਆਇਨ ਕਰੋ। ਸਿਵਲ ਡਿਫੈਂਸ ਇੱਕ ਐਸੀ ਚੀਜ਼ ਹੈ, ਇਹ ਸੇਵਾ ਭਾਵ ਹੈ। ਸਿਵਲ ਡਿਫੈਂਸ ਸੇਵਾ ਭਾਵ ਹੈ, ਹਰ ਆਦਮੀ ਇਹਦੇ ਨਾਲ ਜੁੜਨ।
ਇੱਥੇ ਅਸੀਂ ਪੋਸਟ ਵਾਰਡਨ, ਦਸ ਪੋਸਟ ਵਾਰਡਨ ਸਾਡੇ ਹੁੰਦੇ ਆ ਡਿਵੀਜ਼ਨ ਦੇ ਵਿੱਚ, ਉਹਨਾਂ ਦੀ ਮੀਟਿੰਗ ਬੁਲਾਈ ਸੀ। ਨਾਲ ਪੰਜ ਡਿਵੀਜ਼ਨਾਂ ਦੇ ਡਿਵੀਜ਼ਨ ਵਾਰਡਨ ਨਾਲ ਡਿਪਟੀ ਡਿਵੀਜ਼ਨ ਵਾਰਡਨ ਨਾਲ ਕਮਾਂਡਰ ਸਾਹਿਬ ਤੇ ਸਟਾਫ ਸਾਰਾ, ਇਹ ਸਾਰੇ ਅਸੀਂ ਅੱਜ ਇਕੱਠੇ ਹੋ ਕੇ ਅਗਲਾ ਪਲੈਨਿੰਗ ਕਰਦੇ ਆ ਵੀ ਚਾਰ ਨੰਬਰ ਦੇ ਵਿੱਚ ਹੁਣ ਕਰਾਂਗੇ ਮੀਟਿੰਗ। ਉਸ ਤੋਂ ਪਹਿਲਾਂ ਅਸੀਂ ਸਾਰੇ ਡਿਵੀਜ਼ਨ ਵਾਰਡਨਾਂ ਨੂੰ, ਸਾਰੇ ਪੋਸਟ ਵਾਰਡਨਾਂ ਨੂੰ ਇੱਕ ਕਮਾਂਡਰ ਸਾਹਿਬ ਵੱਲੋਂ ਸਾਡੇ ਹੁਕਮ ਜਾਰੀ ਹੋਇਆ ਜੇ ਕਿ ਇੱਕ ਤਾਂ ਵਰਦੀਆਂ ਅਸੀਂ ਇੱਕ ਡਰੈਸ ਬਣਾਵਾਂਗੇ ਜਿਹੜੀ ਸਿਵਲ ਡਿਫੈਂਸ ਨੂੰ ਚਿੰਨ੍ਹਿਤ ਕਰੇਗੀ ਕਿ ਇਹ ਸਿਵਲ ਡਿਫੈਂਸ ਦਾ ਬੰਦਾ ਜੀ। ਔਖੇ ਵੇਲੇ ਅਸੀਂ ਉਹ ਵਰਦੀ ਪਾ ਕੇ ਬਾਹਰ ਨਿਕਲਾਂਗੇ ਤਾਂ ਕਿ ਸਾਡੀ ਪਹਿਚਾਣ ਰਹੇਗੀ। ਉਹ ਕਮਾਂਡਰ ਸਾਹਿਬ ਨੇ ਆਰਡਰ ਕੀਤਾ। ਇਸ ਤੋਂ ਬਾਅਦ ਅਸੀਂ ਆਪਣੇ ਸਿਵਲ ਡਿਫੈਂਸ ਦੇ ਜਿਹੜੇ ਵਲੰਟੀਅਰ ਆ, ਉਹਨਾਂ ਨੂੰ ਅੱਜ ਹੁਕਮ ਜਾਰੀ ਕੀਤੇ ਆ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ, ਕਿਉਂਕਿ ਅੱਗੇ ਪੋਸਟ ਵਾਰਡਨ ਤੋਂ ਬਾਅਦ ਸੈਕਟਰ ਵਾਰਡਨ ਸਾਡੇ ਦਸ ਦਸ, ਉਹਨਾਂ ਨੂੰ ਵੀ ਅਸੀਂ ਅਵੇਅਰ ਕਰਦੇ ਹਾਂ ਤੇ ਲੋਕਾਂ ਦੇ ਵਿੱਚ ਜਾਣ ਔਰ ਨਵੀਂ ਭਰਤੀ ਕਰਨ।